ਇੰਨਾ ਮਾੜਾ ਹਾਲ ਹੋ ਗਿਆ ਨਾਮ ਤੋਂ ਵਿਸਰ ਕੇ, ਜੀਵ ਜਿਹੜੀ ਦੌਲਤ ਕਮਾ ਰਹੇ ਆ ਸਾਰੀ ਉਹ ਕਮਾ ਹੀ ਉਹ ਦਵਾਈਆਂ ਦੇ ਲਈ ਲਏ ਆ, ਦਵਾਈਆਂ ਦੇ ਲਈ ਦੌਲਤ ਕਮਾ ਰਹੇ ਆ, ਝਗੜਿਆਂ ਲਈ ਦੌਲਤ ਕਮਾ ਰਹੇ ਆ, ਜਿੰਨੀ ਕਮਾ ਰਹੇ ਆ ਦਵਾਈਆਂ 'ਚ ਜਾ ਰਹੀ ਹੈ। ਹਰ ਘਰ ਦੇ ਵਿੱਚ ਦਵਾਈਆਂ, ਹਰ ਘਰ ਦੇ ਵਿੱਚ ਝਗੜੇ, ਤੇ ਫਿਰ ਦੌਲਤ ਇਸੇ ਚੀਜ਼ ਲਈ ਕਮਾਣੀ ਸੀ ਆਪਾਂ। ਨਾਲੇ ਆਪਾਂ ਘਰ-ਬਾਰ ਛੱਡੇ, ਨਾਲੇ ਆਪਾਂ ਸਾਰਾ ਕੁਝ ਛੱਡਿਆ, ਮਾਂ-ਬਾਪ ਛੱਡੇ, ਤੇ ਕਮਾ ਕੇ ਉਹਦੇ ਚੋਂ ਦਵਾਈਆਂ ਲੈ ਲਈਆਂ, ਸ਼ਰਾਬ ਪੀ ਲਈ, ਤੇ ਉਹਦੇ ਵਿੱਚੋਂ ਵੇਸਵਾਪੁਣਾ ਕਰ ਲਿਆ, ਤੇ ਉਹਦੇ ਵਿੱਚੋਂ ਜਿਹੜੇ ਆ ਝਗੜੇ ਕਰ ਲਏ, ਇਸੇ ਕਰਕੇ ਕਮਾਣੀ ਸੀ। ਤੇ ਫਿਰ ਇਹਨੂੰ ਕਿਵੇਂ ਸਫਲ ਕਰਾਂ, ਇਹਨੂੰ ਕਿਵੇਂ ਮੈਂ ਇਹਦੇ ਨਾਲ ਸ਼ਾਂਤੀ ਲਿਆਵਾਂ ਕਿ ਮੇਰੇ ਝਗੜਿਆਂ ਵਿੱਚ ਮੇਰੀ ਦੌਲਤ ਜਿਹੜੀ ਆ ਦਵਾਈਆਂ ਦੱਪਿਆਂ ਵਿੱਚ, ਮੇਰੀ ਦੌਲਤ ਜਿਹੜੀ ਆ ਨਸ਼ਿਆਂ ਦੇ ਵਿੱਚ ਨਾ ਲੱਗੇ। ਇਹ ਸੱਚੇ ਪਾਤਸ਼ਾਹ ਦੇ ਨਾਮ ਦੀ ਸੁੱਖ ਸ਼ਾਂਤੀ ਦੀ, ਸੰਸਾਰ ਦੀ ਸ਼ਾਂਤੀ ਦੇ ਵਿੱਚ ਮੇਰਾ ਜੀਵਨ ਲੱਗੇ, ਮੇਰੀ ਦੌਲਤ ਲੱਗੇ। ਘਟਾਉਂਦੇ ਨੇ ਲੈ ਵੀ ਉੱਥੇ ਤਾਂ ਫਿਰ ਸੰਗ ਸ਼ਰਮ ਹੈਗੀ ਸੀ, ਪਹਿਲਾਂ ਤਾਂ ਇਹਨਾਂ ਦਾ ਰਗੜਾ ਲਾਓ। ਫਿਰ ਗੁਰਮੁਖ ਦੱਸਦੇ ਨੇ ਇੰਨੀ ਸ਼ਰਾਬ ਪੀਂਦੇ ਆ ਉੱਥੇ ਜਾ ਕੇ ਬੱਚੇ, ਬਹੁਤ ਘੱਟ ਵਿਰਲੇ ਗੁਰਮੁਖ ਆ, ਜਿਹਨੇ ਨਹੀਂ ਵੀ ਪੀਤੀ ਉਹ ਵੀ ਧੱਕੇ ਨਾਲ ਕਹਿੰਦਾ ਵੀ ਲਿਆ ਉੱਥੇ ਤਾਂ ਬੜਾ ਡਰ ਸੀ। ਉਹ ਜਾਓ ਤੁਹਾਡੇ, ਉਹ ਕੋਈ ਤਾਂ ਸ਼ਰਮ ਕਰੋ। ਆਪਾਂ ਗੁਰੂ ਵਾਲੇ ਆ, ਕਿੱਡੇ ਗੁਰੂ ਸਾਹਿਬ ਹੋਣਾ ਨੇ ਜਿਹੜਾ ਆਪਾਂ ਨੂੰ ਕਿਸੇ ਵੀ ਧਰਮ ਨੂੰ ਨਹੀਂ ਪਤਾ ਵੀ ਉਹ ਕਦੋਂ ਚੱਲਿਆ, ਨਾ ਇਸਲਾਮ ਨੂੰ ਪਤਾ, ਨਾ ਸਨਾਤਨ ਨੂੰ ਪਤਾ, ਸਾਰੇ ਅਟੇ ਸੱਟੇ ਲਾਉਂਦੇ ਆ। ਸਾਨੂੰ ਪਤਾ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਕਦੋਂ ਜੀਵਨ ਦਿੱਤਾ ਸੀ। ਇੱਕ ਤੇ ਇੱਕ ਖਾਲਸਾ ਧਰਮ ਨੂੰ, ਖਾਲਸਾ ਜਿਹੜਾ ਸਾਜਿਆ ਉਹਦੀ ਤਰੀਕ ਵੀ ਆਪਾਂ ਨੂੰ ਪਤਾ ਹੈ। ਆਪਾਂ ਨੂੰ ਚਰਖੜੀਆਂ ਤੇ ਚੜ੍ਹ ਕੇ ਉਹਨਾਂ ਨੇ ਦਾਤਾਂ ਬਖਸ਼ੀਆਂ, ਪੱਗਾਂ ਬਖਸ਼ੀਆਂ, ਦਾੜੀਆਂ ਬਖਸ਼ੀਆਂ, ਤੇ ਤੁਸੀਂ ਜਹਾਜ਼ ਚੜ੍ਹਦੇ ਪਹਿਲੋਂ ਆਂਦੇ ਜੇ ਵੀ ਇਹਨੂੰ ਕਰੀਏ ਕਿਵੇਂ। ਤੇ ਜਿਹੜੀ ਖੇਤ ਵਾੜ ਆਪਦੇ ਖੇਤ ਨੂੰ ਖਾ ਗਈ, ਕਿੱਥੇ ਭਲਾ ਹੋਊਗਾ ਸਾਡਾ? ਜਦੋਂ ਅਸੀਂ ਇਹਨਾਂ ਉਲਟ ਰਾਹਾਂ ਤੇ ਚੱਲ ਪਏ, ਨਸ਼ਿਆਂ ਤੇ ਚੱਲ ਪਏ, ਆਪ ਦੀ ਜਿਹੜੀ ਤੰਦਰੁਸਤੀ ਦੇ ਲਈ ਉਹ ਨੌਜਵਾਨ ਦੀ ਖਬਰ ਚੱਲਦੀ ਪਈ ਆ ਵੀ ਉਹ ਕਹਿੰਦਾ ਵੀ ਮੈਂ ਇਸਲਾਮ ਨਹੀਂ, ਮੈਂ ਤੇ ਇੱਕ ਦੂਸਰੇ ਦੇ ਨਾਲ ਆਪਦੇ ਪਰਿਵਾਰ ਦੇ ਵਿੱਚ ਸ਼ਾਦੀਆਂ ਕਰ ਲਓ, ਤੁਹਾਨੂੰ ਕੁਛ ਨਹੀਂ ਕਹਿੰਦੇ। ਜੇ ਹਿੰਦੂ ਬਣਨਾ ਹੈ ਜਾਂ ਸਿੱਖ ਰਹਿਣਾ ਹੈ ਤੇ ਜਾਓ ਉਧਰ, ਆਪਦਾ ਤੁਹਾਡਾ ਇਹ ਦੇਸ਼ ਨਹੀਂ। ਤੇ ਉਹਨਾਂ ਦੇਖ ਲਓ ਭਰੇ ਘਰ ਛੱਡ ਦਿੱਤੇ, ਜ਼ਮੀਨਾਂ ਜਾਇਦਾਦਾਂ ਛੱਡ ਦਿੱਤੀਆਂ, ਸਾਰਾ ਕੁਝ ਛੱਡ ਦਿੱਤਾ, ਪਰ ਇਸ ਚੀਜ਼ ਤੋਂ ਨਹੀਂ ਡੋਲੇ। ਤੇ ਤੁਹਾਨੂੰ ਅੱਜ ਨਾਲੇ ਅਗਲੇ ਕਰਜ਼ਾ ਚੱਕ ਕੇ ਬਾਹਰ ਭੇਜਦੇ ਆ, ਤੇ ਤੁਸੀਂ ਉੱਥੇ ਜਾ ਕੇ ਪਹਿਲਾਂ ਕਹਿੰਦੇ ਜੇ ਪਹਿਲੋਂ ਕਰੀਏ ਹੀ ਕੰਮ, ਪਹਿਲੋਂ ਸ਼ਰਾਬ ਪੀਏ, ਚੱਲ ਵੀ ਵੇਸਵਾ ਦਾ ਘਰ ਦਿਖਾਓ ਕਿੱਥੇ ਕੁ ਹੈ, ਤੇ ਫਿਰ ਸਾਡੇ ਆ ਕੇਸ ਕਟਵਾ ਦੇ, ਫਿਰ ਕੋਈ 10-12 ਡਾਲਰ ਦੀ ਕਿਤੇ ਦਿਹਾੜੀ ਦਵਾ ਦੇ, ਅਸੀਂ ਕਰੀ ਜਾਂਗੇ ਆਪਦਾ। ਮੁੜ ਕੇ ਪਿੱਛੋਂ ਬਾਪੂ ਕਾ ਪੰਜਾਬ, ਪੰਜਾਬ ਕਿਹੜਾ ਪੰਜਾਬ ਤੁਸੀਂ ਸਾਂਭੋ, ਨਾਲੇ ਉੱਥੇ ਜਾ ਕੇ ਪੰਜਾਬ ਤੇ ਹਿੰਦੁਸਤਾਨ ਨੂੰ, ਇੱਧਰ ਦੇ ਦੇਸ਼ ਨੂੰ ਗਾਲਾਂ ਕੱਢਦੇ, ਵੀਡੀਓਆਂ ਪਾਉਂਦੇ ਆ। ਖਾ ਕੇ ਸਾਰੀ ਉਮਰ ਇੱਥੋਂ ਵੱਡੇ ਪਲੇ, ਗੁਰੂ ਪੀਰਾਂ ਦੀ ਧਰਤੀ ਆ ਜਿੱਥੇ ਇੰਨੀਆਂ ਸ਼ਹੀਦੀਆਂ ਹੋ ਗਈਆਂ, ਉਹਨਾਂ ਦੇ ਸਾਰੇ ਰੋਮ ਰੋਮ ਦਾ ਕਤਰਾ ਕਤਰਾ ਇਸ ਧਰਤੀ ਤੇ ਡੁੱਲਿਆ ਹੋਇਆ, ਉੱਥੇ ਜਾ ਕੇ ਵੀਡੀਓ ਪਾ ਪਾ ਗਾਲਾਂ ਕੱਢੀ ਜਾਂਦੇ। ਉਹ ਜਾ ਤੁਹਾਡੇ ਸਾਰਾ ਨਾਸ ਹੋ ਗਿਆ ਗੁਰੂ ਤੋਂ ਟੁੱਟ ਕੇ, ਸੰਗਤ ਤੋਂ ਟੁੱਟ ਕੇ। ਇਹੋ ਜਿਹੀ ਮਾੜੀ ਸਿੱਖਿਆ ਦੇ ਵਿੱਚੋਂ ਆਪਦੇ ਬੱਚਿਆਂ ਨੂੰ ਕੱਢੋ, ਉਹਨਾਂ ਨੂੰ ਦੱਸੋ ਇਹ ਧਰਤੀ ਕਿਸੇ ਹੋਰ ਦੀ ਨਹੀਂ, ਸਾਡੇ ਗੁਰੂਆਂ ਪੀਰਾਂ ਨੇ ਆਪਦੇ ਕਤਰੇ ਖੂਨ ਡੋਲ ਕੇ ਮਨ ਤਨ ਦੇ ਇਹ ਅਸੀਂ ਧਰਤੀ ਸਾਜ ਕੇ ਦਿੱਤੀ ਆ ਦੁਨੀਆ ਨੂੰ, ਕਿਸੇ ਇੱਕ ਧਰਮ ਨੂੰ ਨਹੀਂ, ਦੁਨੀਆ ਨੂੰ ਸਾਜ ਕੇ ਦਿੱਤੀ ਹੈ। ਤੇ ਹੁਣ ਜੇ ਤੁਸੀਂ ਆਪ ਹੀ ਆਪਦਾ ਘਰ ਭੱਜ ਕੇ ਛੱਡ ਕੇ ਭੱਜੋਗੇ ਤੇ ਅਗਲੇ ਤਾਂ ਕਬਜ਼ਾ ਕਰਨਗੇ।
ਜਦੋਂ ਅਸੀਂ ਆਪ ਦੇ ਘਰ ਨੂੰ ਤਾਲਾ ਨਾ ਲਾਵਾਂਗੇ ਤੇ ਉਧਰੋਂ ਕੋਈ ਚੋਰ ਪੈ ਗਏ, ਚੋਰ ਪੈ ਗਏ, ਤਾਲਾ ਲਾਓ, ਬੈਠੋ, ਡਾਂਗ ਲਾ ਕੇ ਬੈਠੋ, ਵੇਖੋ ਕਿਹੜਾ ਆਉਂਦਾ। ਆਪ ਤਾਂ ਛੱਡ ਕੇ ਭੱਜ ਗਏ, ਮੁੜ ਕੇ ਕਹਿੰਦੇ ਜੀ ਉਹ ਐਂ ਕਹਿੰਦਾ, ਉਹ ਐਂ ਕਹਿੰਦਾ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਸ਼ਬਦ ਦਾ ਅਭਿਆਸ ਕਰੋ। ਇਹ ਜਿਹੜਾ ਸਰੀਰ ਹੈ ਹਰ ਇੱਕ ਨੂੰ ਸਾਬਤ ਸੂਰਤ ਹੀ ਦਿੱਤਾ ਜਾਂਦਾ ਕੁਦਰਤ ਪਾਸੋਂ, ਪਰ ਉਹ ਅਗਿਆਨਤਾ ਭਰਮ ਦੇ ਵਿੱਚ ਪੈ ਕੇ ਇਸ ਦੀ ਤਕਦੀਰ ਨੂੰ ਬਦਲ ਦਿੰਦਾ, ਇਸ ਦੀ ਬੇਅਦਬੀ ਕਰਦਾ। ਸ਼ਰਾਬ ਤੋਂ ਬਚੋ, ਜਿੰਨਾ ਵੱਡਾ ਮਹਾਪਾਪ ਵੇਸਵਾ ਗਮਨ ਹੈ, ਪਰ ਤਰੀ ਪਰ ਰੂਪ ਗਮਨ ਹੈ, ਇਸ ਦੀ ਸਜ਼ਾ ਤੁਹਾਨੂੰ ਪਤਾ, ਧਰਮਰਾਜ ਦੀ ਜਿਹੜੀ ਡਾਇਰੀ ਆ ਨਾ, ਉਹਦੇ ਲੀਕਾਂ ਮੁੱਕ ਜਾਂਦੀਆਂ, ਇੰਨੀ ਭੈੜੀ ਸਜ਼ਾ ਮਿਲੂਗੀ। ਜਿਹੜੇ ਤੁਸੀਂ ਪਰ ਤਰੀ ਪਰ ਰੂਪ ਦਾ ਗਮਨ ਕਰਦੇ ਹੋ ਨਾ, ਇੰਨੀ ਸਜ਼ਾ ਮਿਲੇਗੀ ਨਾ, ਸੋਚ ਕੇ ਵੀ ਨਹੀਂ ਸੋਚ ਸਕਦੇ ਤੁਸੀਂ, ਉਜਾੜੇ ਪੈ ਜਾਣੇ ਆ। ਇਹ ਕੰਮ ਨਾ ਕਰ ਲਿਓ ਕਿਤੇ ਉੱਧਰ ਜਾ ਕੇ, ਕਿਤੇ ਵੀ ਜਾਏ ਬੈਠ ਕੇ simran ਕਰੋ, ਜਤ ਸਤ ਧਾਰਨ ਕਰੋ, ਗੁਰਬਾਣੀ ਗੁਰੂ ਨੂੰ ਪੜ੍ਹੋ, ਵਿਚਾਰੋ, ਔਰ ਜੋ ਸੱਚੇ ਪਾਤਸ਼ਾਹ ਨੇ ਆਪਣੇ ਲਈ ਕੀਤਾ ਉਹ ਇਤਿਹਾਸ ਵਿਚਾਰੋ ਤੇ ਗੁਰੂ ਵਾਲੇ ਬਣੋ, ਸ਼ਬਦ ਦਾ ਅਭਿਆਸ ਕਰੋ, ਮਨ ਨੂੰ ਪੰਜਾਂ ਦੂਤਾਂ ਤੋਂ ਆਜ਼ਾਦ ਕਰਾਓ ਔਰ ਫਿਰ ਸਾਰੀ ਰਹਿਤ ਧਾਰਨ ਕਰੋ। ਇਹ ਨਹੀਂ ਵੀ ਜੋਸ਼ ਦੇ ਵਿੱਚ ਆ ਕੇ ਸਾਰਾ ਕਰ ਲਿਓ, ਪਹਿਲਾਂ ਸ਼ਬਦ ਦੀ ਕਮਾਈ ਕਰੋ। ਹਾਂ, ਜੇ ਤੁਸੀਂ ਇਹ ਕਹਿੰਦੇ ਹੋ ਵੀ ਸਾਡਾ ਮਨ ਨਹੀਂ ਹੈ, ਜੇ ਮਨ ਦਿਲ ਤਾਂ ਕਰਦਾ ਜੀ ਸਾਰਾ ਕੁਝ ਕਰ ਲਈਏ, ਰਹਿਤ ਵਿੱਚ ਆ ਜਾਈਏ, ਪਰ ਹਜੇ ਦੂਤ ਹਾਵੀ ਹੋ ਜਾਂਦੇ ਆ, ਉਸ ਚੀਜ਼ ਦਾ ਇਲਾਜ ਹੋ ਜਾਊਗਾ। ਉਹ ਤੁਸੀਂ simran ਕਰੋਗੇ, ਸੰਗਤ ਕਰੋਗੇ ਨਾ, ਹੌਲੀ ਹੌਲੀ ਮਨ ਬਣ ਜਾਊਗਾ। ਇਹ ਨਹੀਂ ਅਸੀਂ ਤੁਹਾਨੂੰ ਕਹਿੰਦੇ ਸਵੇਰੇ ਹੀ ਸਾਰਾ ਕੁਝ ਕਰ ਦਿਓ। ਹਾਂ, ਤੁਸੀਂ ਹਾਮੀ ਭਰੋ ਵੀ ਅਸੀਂ ਬਣਨਾ ਚਾਹੁੰਦੇ ਹਾਂ ਜੀ, ਫਿਰ ਬਣਾ ਲਾਂਗੇ ਤੁਹਾਨੂੰ। ਤੇ ਜੇ ਤੁਸੀਂ ਆਖੋ ਵੀ ਮਨ 'ਚ ਹੀ ਕਾਣ ਆ ਵੀ ਬਣਨਾ ਹੀ ਨਹੀਂ ਅਸੀਂ ਤਾਂ, ਲੈਣੇ ਹੀ ਆਨੰਦ ਨੇ ਮਾਇਆ ਦੇ, ਫਿਰ ਨਹੀਂ ਤੁਹਾਡਾ ਕੋਲ ਇਲਾਜ। ਹਾਂ, ਤੁਸੀਂ ਕਹਿੰਦੇ ਹੋ ਵੀ ਦਿਲ ਤਾਂ ਕਰਦਾ ਹੈ ਪਰ ਜੀ ਮਨ ਡੋਲ ਜਾਂਦਾ, ਉਸ ਚੀਜ਼ ਦਾ ਇਲਾਜ ਹੋ ਜਾਊਗਾ। ਸਾਲ 'ਚ ਹੋਵੇ, 2 ਸਾਲ 'ਚ ਹੋਵੇ, 3 ਸਾਲ 'ਚ ਹੋਵੇ, ਘੱਟੋ ਘੱਟ ਲਾਈਨ 'ਚ ਆ ਕੇ ਤਾਂ ਲੱਗੋ ਵੀ ਦੇਖੋ ਜੀ ਅਸੀਂ ਗੁਰੂ ਵਾਲੇ ਬਣਨੇ ਚਾਹੁੰਦੇ ਹਾਂ, ਮਨ ਕਰਕੇ ਵੀ ਤਨ ਕਰਕੇ ਵੀ, ਉਹਦਾ ਇਲਾਜ ਹੋ ਜਾਊਗਾ। ਸਾਲ 'ਚ ਦਿਲ ਕਰਿਆ ਆਊਗਾ, 2 ਸਾਲ ਦੇ ਵਿੱਚ ਤਾਕਤ ਬਣ ਜਾਏਗੀ, 3 'ਚ ਬਣ ਜਾਏਗੀ, 4 'ਚ ਬਣ ਜਾਏਗੀ। ਪਰ ਜੇ ਤੁਹਾਡਾ ਦਿਲ ਹੀ ਨਹੀਂ ਕਰਦਾ, ਫਿਰ ਤੁਹਾਨੂੰ ਪਤਿੱਤਾਂ ਨੂੰ ਕੀ ਦੱਸੀਏ? ਜੇ ਗੁਰੂ ਵਾਲੇ ਬਣਨ ਦਾ ਦਿਲ ਹੀ ਨਹੀਂ, ਫਿਰ ਤੁਸੀਂ ਕੀ ਕੀ ਕਰਦੇ ਆ? ਫਿਰ ਕੋਈ ਫਾਇਦਾ ਨਹੀਂ। ਹਾਂ, ਜੇ ਦਿਲ ਹੈਗਾ ਲਾਈਨ 'ਚ ਲੱਗ ਜਾਓ। ਕਿਹੜੀ ਲਾਈਨ 'ਚ? simran ਕਰੀ ਜਾਓ, ਸੰਗਤ ਕਰੀ ਜਾਓ, ਮਿਹਨਤ ਕਰੋ, ਜਿੱਥੇ ਗੁਰਸਿੱਖ simran ਕਰਦੇ ਆ, ਦਸਾਂ ਨੌਆਂ ਦੀ ਕਿਰਤ ਕਰੋ। ਜੋ ਸਾਡੇ ਬਾਪ ਦਾਦਿਆਂ ਨੇ ਜਿਨ੍ਹਾਂ ਨਿਯਮਾਂ।